ਪਹਾੜੀ ਰਾਜਿਆਂ ਵੱਲੋਂ ਸਤਿਗੁਰੂ ਮਹਾਰਾਜ ਨੂੰ ਤੰਗ ਕਰਨ ਦੀਆਂ ਹਰ ਰੋਜ਼ ਨਵੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਰਾਜਾ ਭੀਮ ਚੰਦ ਚਾਹੁੰਦਾ ਸੀ ਕਿ ਗੁਰੂ ਜੀ ਮੇਰੇ ਇਲਾਕੇ ਵਿੱਚ ਰਹਿੰਦੇ ਹਨ, ਇਸ ਲਈ ਉਹ ਮੇਰੀ ਈਨ ਮੰਨ ਕੇ ਰਹਿਣ। ਉਸ ਨੇ ਗੁਰੂ ਜੀ ਨੂੰ ਖਤ ਲਿਖ ਕੇ ਇਹ ਮੰਗ ਦੁਹਰਾਈ, ਪਰ ਗੁਰੂ ਜੀ ਨੇ ਸਾਫ਼ ਜਵਾਬ ਦੇ ਦਿੱਤਾ ਕਿ ਗੁਰੂ ਘਰ ਨੇ ਬਾਦਸ਼ਾਹਾਂ ਤੱਕ ਦੀ ਈਨ ਨਹੀਂ ਮੰਨੀ, ਅਸੀਂ ਕਿਸੇ ਦੇ ਨਾਲ ਲੜਦੇ ਨਹੀਂ, ਪਰ ਜੇ ਕੋਈ ਸਾਡੇ ਆ ਕੇ ਗਲ ਪੈਂਦਾ ਹੈ ਤਾਂ ਉਸ ਨੂੰ ਸੋਧਣ ਲਈ ਸਾਡੇ ਪਾਸ ਸ਼ਕਤੀ ਮੌਜੂਦ ਹੈ। ਗੁਰੂ ਜੀ ਦੇ ਜਵਾਬ ਤੋਂ ਸੜ ਬਲ ਕੇ ਭੀਮ ਚੰਦ ਨੇ ਹੋਰ ਰਾਜਿਆਂ ਨਾਲ ਮਿਲ ਕੇ ਸਰਹੰਦ ਦੇ ਨਵਾਬ ਨੂੰ ਇੱਕ ਵਾਰ ਫੇਰ ਭੜਕਾਇਆ ਤੇ ਉਸ ਦੀਆਂ ਫੌਜਾਂ ਨਾਲ ਰਲ ਕੇ ਗੁਰੂ ਜੀ ਤੇ ਧਾਵਾ ਕੀਤਾ। ਪਰ ਇਸ ਵਾਰ ਵੀ ਵੈਰੀਆਂ ਨੂੰ ਮੂੰਹ ਦੀ ਖਾਣੀ ਪਈ। ਸਿੰਘਾਂ ਦੇ ਹੱਥੋਂ ਕਰਾਰੀ ਹਾਰ ਖਾ ਕੇ ਉਹ ਰਣ ਮੈਦਾਨ ਦੇ ਵਿੱਚੋਂ ਭੱਜ ਨਿਕਲੇ। ਇਹਨਾਂ ਭੇੜਾਂ ਵਿੱਚ ਬੁਰੀ ਤਰ੍ਹਾਂ ਹਾਰ ਖਾਣ ਦੇ ਨਾਲ ਪਹਾੜੀ ਰਾਜਿਆਂ ਦੇ ਦਿਲਾਂ ਵਿੱਚ Guru Gobind Singh ji ਮਹਾਰਾਜ ਜੀ ਅਤੇ ਉਹਨਾਂ ਦੀ ਵੀਰ ਸੈਨਾ ਦਾ ਭੈ ਛਾ ਜਾਂਦਾ ਹੈ। ਉਹਨਾਂ ਨੂੰ ਪਤਾ ਲੱਗ ਗਿਆ ਕਿ ਗੁਰੂ ਜੀ ਦੀ ਜਿਸ ਸੈਨਾ ਨੂੰ ਅਸੀਂ ਨਾਈਆਂ ਤੇ ਡੂਮਣਾਂ ਦੀ ਟੋਲੀ ਸਮਝ ਬੈਠੇ ਸਾਂ, ਉਹ ਸਾਡੀ ਬਕਾਇਦਾ ਫੌਜ ਨਾਲੋਂ ਕਿਤੇ ਵੱਧ ਸਿੱਖਿਅਤ ਅਤੇ ਅਨੁਸ਼ਾਸਿਤ ਹੈ। ਇੱਥੋਂ ਤੱਕ ਕਿ ਮੁਗਲਾਂ ਦੀ ਸ਼ਾਹੀ ਫੌਜ ਵੀ ਉਹਨਾਂ ਸਾਹਮਣੇ ਨਹੀਂ ਠਹਿਰ ਸਕੀ। ਫਿਰ ਵਾਧਾ ਇਹ ਕਿ ਸਾਡੀ ਫੌਜ ਜਿੱਥੇ ਭਾੜੇ ਦੇ ਟੱਟੂ ਨੇ ਤੇ ਕੇਵਲ ਤਨਖਾਹਾਂ ਦੀ ਖਾਤਰ ਭਰਤੀ ਹੋਏ ਹਨ, ਉੱਥੇ ਗੁਰੂ ਜੀ ਦੀ ਫੌਜ ਵਿੱਚ ਸ਼ਾਮਲ ਸਿੰਘ ਸ਼ਰਧਾ ਅਤੇ ਬਲੀਦਾਨ ਦੀ ਭਾਵਨਾ ਨਾਲ ਭਰੇ ਹੋਏ ਨੇ। ਉਹ ਆਪਣੇ ਨਿੱਜੀ ਸੁਆਰਥ ਜਾਂ ਪੈਸੇ ਦੇ ਲੋਭ ਕਰਕੇ ਨਹੀਂ ਲੜਦੇ, ਬਲਕਿ ਦੇਸ਼ ਅਤੇ ਧਰਮ ਦੀ ਰੱਖਿਆ ਦੇ ਜਜ਼ਬੇ ਨੂੰ ਲੈ ਕੇ ਮੈਦਾਨ ਵਿੱਚ ਨਿੱਤਰਦੇ ਨੇ। ਅਜਿਹੇ ਜੋਸ਼ੀਲੇ ਤੇ ਸਿਰਲੱਥ ਯੋਧਿਆਂ ਦੇ ਨਾਲ ਲੜਨਾ ਕੋਈ ਸੌਖੀ ਗੱਲ ਨਹੀਂ। ਅਜਿਹਾ ਸੋਚ ਕੇ ਕਈ ਰਾਜਿਆਂ ਨੇ ਗੁਰੂ ਜੀ ਨਾਲ ਵੈਰ ਛੱਡ ਕੇ ਮੇਲ ਮਿਲਾਪ ਦਾ ਰਾਹ ਪਕੜ ਲਿਆ। ਪਰ ਭੀਮ ਚੰਦ ਪਹਿਲੇ ਵਾਂਗ ਮਨ ਵਿੱਚ ਵਿਸ ਘੋਲਦਾ ਰਿਹਾ। ਉਸ ਦੇ ਅੰਦਰ ਗੁਰੂ ਜੀ ਕੋਲੋਂ ਬਦਲਾ ਲੈਣ ਦੀ ਅੱਗ ਭੜਕਦੀ ਰਹੀ। ਹੁਣ ਉਹ ਸੋਚਣ ਲੱਗਾ ਕਿ ਆਪਣੀ ਹਾਰ ਦਾ ਬਦਲਾ ਲੈਣ ਦਾ ਢੰਗ ਕੀ ਵਰਤਿਆ ਜਾਵੇ।
ਤੇ ਉਸ ਦੀ ਮੋਟੀ ਤੇ ਮਲੀਨ ਬੁੱਧ ਨੇ ਉਸ ਨੂੰ ਉਹੀ ਖੋਟਾ ਰਾਹ ਸੁਝਾਇਆ, ਜਿਸ ਤੇ ਕਈ ਸੌ ਵਰ੍ਹੇ ਪਹਿਲਾਂ ਕਨੌਜ ਦਾ ਰਾਜਾ ਜੈਚੰਦ ਚੱਲਿਆ ਸੀ। ਜੈਚੰਦ ਨੇ ਆਪਣੇ ਰਿਸ਼ਤੇ ਦੇ ਭਰਾ ਪ੍ਰਿਥਵੀ ਰਾਜ ਨੂੰ ਨੀਵਾਂ ਵਿਖਾਉਣ ਦੀ ਖਾਤਰ ਵਿਦੇਸ਼ੀ ਧਾੜਵੀ ਮੁਹੰਮਦ ਗੌਰੀ ਨੂੰ ਭਾਰਤ ਤੇ ਹਮਲਾ ਕਰਨ ਦਾ ਸੱਦਾ ਦਿੱਤਾ ਤੇ ਭਾਰਤ ਨੂੰ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜ ਦਿੱਤਾ। ਹੁਣ ਭੀਮ ਚੰਦ ਤੇ ਉਸ ਦੇ ਸਾਥੀ ਰਾਜਿਆਂ ਨੇ ਉਹਨਾਂ ਦੇ ਆਪਣੇ ਧਰਮ ਹਿੰਦੂ ਧਰਮ ਦੀ ਰੱਖਿਆ ਲਈ ਪਿਤਾ ਦਾ ਬਲੀਦਾਨ ਦੇਣ ਵਾਲੇ ਤੇ ਜ਼ੁਲਮ ਦੇ ਵਿਰੁੱਧ ਹਥਿਆਰ ਚੁੱਕਣ ਵਾਲੇ ਆਪਣੇ ਦੇਸ਼ ਵਾਸੀ ਗੁਰੂ ਗੋਬਿੰਦ ਸਿੰਘ ਦੇ ਵਿਰੁੱਧ ਉਸ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਹਮਲਾ ਕਰਨ ਦਾ ਸੱਦਾ ਦੇਣ ਦਾ ਨਿਸ਼ਚਾ ਕੀਤਾ, ਜਿਸ ਨੇ ਹਿੰਦੂ ਧਰਮ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਸੀ। ਇਤਿਹਾਸ ਇੱਕ ਵਾਰ ਮੁੜ ਆਪਣੇ ਆਪ ਨੂੰ ਦੁਹਰਾ ਰਿਹਾ ਸੀ। ਪਹਾੜੀ ਰਾਜਿਆਂ ਨੇ ਦੱਖਣ ਬੈਠੇ ਔਰੰਗਜ਼ੇਬ ਨੂੰ ਪੱਤਰ ਲਿਖਿਆ ਤੇ ਪੱਤਰ ਦੇ ਵਿੱਚ ਲਿਖ ਦਿੱਤਾ ਕਿ ਸਿੱਖਾਂ ਦੇ ਗੁਰੂ ਗੋਬਿੰਦ ਸਿੰਘ ਨੇ ਇੱਕ ਨਵਾਂ ਪੰਥ ਚਲਾ ਦਿੱਤਾ ਹੈ। ਉਹ ਹਿੰਦੂ ਤੇ ਮੁਸਲਮਾਨ ਦੋਹਾਂ ਧਰਮਾਂ ਦੇ ਵਿਰੁੱਧ ਹੈ। ਉਹ ਇਹਨਾਂ ਦੋਹਾਂ ਧਰਮਾਂ ਨੂੰ ਖਤਮ ਕਰਨਾ ਚਾਹੁੰਦਾ ਹੈ। ਉਸ ਨੇ ਇੱਕ ਤਕੜੀ ਫੌਜ ਖੜ੍ਹੀ ਕਰ ਲਈ ਹੈ। ਉਹ ਬਾਦਸ਼ਾਹਾਂ ਵਾਂਗ ਸ਼ਾਹੀ ਦਰਬਾਰ ਲਾਉਂਦਾ ਹੈ ਤੇ ਲੋਕਾਂ ਤੋਂ ਨਜ਼ਰਾਨੇ ਵਸੂਲ ਕਰਦਾ ਹੈ। ਉਹ ਆਪਣੇ ਆਪ ਨੂੰ ਸੱਚਾ ਪਾਤਸ਼ਾਹ ਅਖਵਾਉਂਦਾ ਹੈ। ਜੇ ਸਮਾਂ ਰਹਿੰਦਿਆਂ ਉਸ ਦੀ ਤਾਕਤ ਨੂੰ ਖਤਮ ਨਾ ਕੀਤਾ ਗਿਆ ਤਾਂ ਫਿਰ ਉਹ ਸਾਨੂੰ ਸਭ ਨੂੰ ਖਤਮ ਕਰ ਦੇਵੇਗਾ। ਔਰੰਗਜ਼ੇਬ ਇਹ ਪੱਤਰ ਪੜ੍ਹ ਕੇ ਰੋਹ ਵਿੱਚ ਆ ਜਾਂਦਾ ਹੈ ਤੇ ਆਖਦਾ ਹੈ, ਅੱਛਾ, ਇਸ ਸੰਨਿਆਸੀ ਦੀ ਇਹ ਮਜਾਲ ਕਿ ਸੱਚਾ ਪਾਤਸ਼ਾਹ ਬਣਿਆ ਫਿਰਦਾ ਹੈ, ਜਿਵੇਂ ਮਾਂ ਬਦੌਲਤ ਝੂਠੇ ਪਾਤਸ਼ਾਹ ਹੋਣ। ਸਮਝ ਲੈਂਦੇ ਹਾਂ ਇਸ ਦੇ ਨਾਲ। ਉਹ ਖਿਝ ਕੇ ਇੰਜ ਸੋਚਣ ਲੱਗਦਾ ਹੈ ਔਰੰਗਜ਼ੇਬ। ਉਸ ਨੇ ਆਪਣੇ ਦਿੱਲੀ ਦੇ ਸੂਬੇਦਾਰਾਂ ਨੂੰ ਹੁਕਮ ਭੇਜ ਕੇ ਇੱਕ ਭਾਰੀ ਫੌਜ ਗੁਰੂ ਜੀ ਦੇ ਵਿਰੁੱਧ ਚੜ੍ਹਾ ਦਿੱਤੀ। ਨਾਲ ਹੀ ਸਰਹੰਦ ਤੇ ਲਾਹੌਰ ਦੇ ਸੂਬੇਦਾਰਾਂ ਨੂੰ ਆਪਣੀਆਂ ਆਪਣੀਆਂ ਫੌਜਾਂ ਲੈ ਕੇ ਅਨੰਦਪੁਰ ਤੇ ਚੜ੍ਹਨ ਦਾ ਹੁਕਮ ਭੇਜਿਆ। ਬਾਈ ਧਾਰ ਦੇ ਪਹਾੜੀ ਰਾਜੇ ਵੀ ਆਪਣੀਆਂ ਫੌਜਾਂ ਲੈ ਕੇ ਮੁਗਲ ਲਸ਼ਕਰ ਦੇ ਨਾਲ ਆ ਸ਼ਾਮਲ ਹੋਏ ਤੇ ਇਵੇਂ ਅਨੰਦਪੁਰ ਦਾ ਇਤਿਹਾਸਕ ਯੁੱਧ ਸ਼ੁਰੂ ਹੋ ਜਾਂਦਾ ਹੈ। ਇਹ ਯੁੱਧ ਸੰਸਾਰ ਦੇ ਸੈਨਿਕ ਇਤਿਹਾਸ ਦੀ ਇੱਕ ਅਦੁੱਤੀ ਘਟਨਾ ਹੈ।
ਇਸ ਯੁੱਧ ਵਿੱਚ Guru Gobind Singh ji ਦਿੱਲੀ, ਲਾਹੌਰ ਤੇ ਸਰਹੰਦ ਦੀਆਂ ਸ਼ਾਹੀ ਫੌਜਾਂ ਦੇ 22 ਧਾਰ ਦੇ ਰਾਜਿਆਂ ਦੀਆਂ ਸੈਨਾਵਾਂ ਦੀ ਮਿਲਵੀਂ ਤਾਕਤ ਦਾ ਅਦੁੱਤੀ ਵੀਰਤਾ ਦੇ ਨਾਲ ਸਾਹਮਣਾ ਕਰਦੇ ਨੇ। ਮੁਗਲ ਤੇ ਪਹਾੜੀ ਫੌਜਾਂ 7 ਮਹੀਨੇ ਅਨੰਦਪੁਰ ਦਾ ਘੇਰਾ ਘੱਤ ਕੇ ਬੈਠੀਆਂ ਰਹੀਆਂ। ਉਹਨਾਂ ਨੇ ਕਿਲ੍ਹੇ ਦੀ ਮੁਕੰਮਲ ਨਾਕਾਬੰਦੀ ਕਰ ਦਿੱਤੀ। ਖਾਣ ਪੀਣ ਦਾ ਭੋਰਾ ਭਰ ਸਮਾਨ ਵੀ ਅੰਦਰ ਕਿਲ੍ਹੇ ਦੇ ਵਿੱਚ ਨਾ ਜਾਣ ਦਿੱਤਾ। ਪਰ ਉਹ ਕਿਲ੍ਹੇ ਦੇ ਅੰਦਰ ਘਿਰੇ ਹੋਏ ਸਿੰਘਾਂ ਦੇ ਹੌਸਲੇ ਤੋੜਨ ਤੇ ਉਹਨਾਂ ਨੂੰ ਹਥਿਆਰ ਸੁੱਟਣ ਤੇ ਮਜਬੂਰ ਨਾ ਕਰ ਸਕੇ। ਕਿਲ੍ਹੇ ਵਿੱਚ ਘਿਰੇ ਸਿੰਘ ਸੂਰਮੇ ਭੁੱਖੇ ਸ਼ੇਰਾਂ ਵਾਂਗ ਲੜਦੇ ਰਹੇ। ਅਨੰਦਪੁਰ ਦੇ ਘੇਰੇ ਨੂੰ 7 ਮਹੀਨੇ ਗੁਜ਼ਰ ਜਾਣ ਤੇ ਵੀ ਕਿਲ੍ਹੇ ਦੇ ਵਿੱਚ ਘਿਰੇ ਸਿੰਘਾਂ ਦੇ ਹਥਿਆਰ ਨਾ ਸੁੱਟਣ ਕਰਕੇ ਮੁਗਲ ਸਿਪਾਹ ਸਾਲਾਰ ਬੜੀ ਮੁਸ਼ਕਲ ਵਿੱਚ ਫਸ ਗਏ। ਦੱਖਣ ਤੋਂ ਬਾਦਸ਼ਾਹ ਔਰੰਗਜ਼ੇਬ ਵੱਲੋਂ ਝਾੜਾਂ ਪੈ ਰਹੀਆਂ ਸਨ ਤੇ ਇੰਨੇ ਭਾਰੇ ਲਸ਼ਕਰ ਤੇ ਬੇਓੜਕ ਵਸੀਲਿਆਂ ਦੇ ਹੁੰਦਿਆਂ ਹੋਇਆਂ ਤੁਹਾਡੇ ਕੋਲੋਂ ਇੱਕ ਛੋਟਾ ਜਿਹਾ ਕਿਲ੍ਹਾ ਫਤਿਹ ਨਹੀਂ ਹੁੰਦਾ। ਫੌਜਦਾਰ ਝਈਆਂ ਲੈ ਲੈ ਕੇ ਕਿਲ੍ਹੇ ਤੇ ਹਮਲਾ ਕਰਦੇ, ਪਰ ਅੱਗੋਂ ਸਿੰਘਾਂ ਵੱਲੋਂ ਉਹ ਮਾਰ ਪੈਂਦੀ ਕਿ ਘਬਰਾ ਕੇ ਪਿਛਾਂਹ ਹਟਣ ਨੂੰ ਜਗ੍ਹਾ ਨਾ ਮਿਲਦੀ ਇਹਨਾਂ ਨੂੰ। ਉੱਤੋਂ ਗੁਰੂ ਸਾਹਿਬ ਦੇ ਤੀਰ ਕਹਿਰ ਢਾਉਂਦੇ, ਉਹ ਚੁਣ ਚੁਣ ਕੇ ਮੁਗਲ ਸਰਦਾਰਾਂ ਦੇ ਨਿਸ਼ਾਨੇ ਬੰਨ੍ਹਦੇ ਤੇ ਤੀਰਾਂ ਨਾਲ ਫੁੰਡ ਫੁੰਡ ਕੇ ਪਟਕਾ ਮਾਰਦੇ। ਮੁਗਲ ਸੈਨਾ ਵਿੱਚ ਇਹ ਗੱਲ ਧੁੰਮ ਗਈ ਕਿ ਗੁਰੂ ਗੋਬਿੰਦ ਸਿੰਘ ਕਰਾਮਾਤੀ ਸ਼ਕਤੀਆਂ ਦੇ ਮਾਲਕ ਨੇ, ਉਹ ਖੁਦਾ ਦੇ ਪੈਗੰਬਰ ਨੇ, ਉਹਨਾਂ ਨੂੰ ਕੋਈ ਹਾਰ ਨਹੀਂ ਦੇ ਸਕਦਾ। ਇਸ ਨਾਲ ਮੁਗਲ ਫੌਜਾਂ ਵਿੱਚ ਹੋਰ ਘਬਰਾਹਟ ਤੇ ਬੇਦਿਲੀ ਫੈਲਣ ਲੱਗੀ। ਦਿਨ ਭਰ ਦੇ ਸਾਹਮਣੇ ਯੁੱਧ ਹੁੰਦਾ ਰਿਹਾ। ਦਿਨ ਭਰ ਕਿਲ੍ਹੇ ਦੇ ਸਾਹਮਣੇ ਯੁੱਧ ਹੁੰਦਾ, ਸੰਧਿਆ ਵੇਲੇ ਲੜਾਈ ਬੰਦ ਕਰ ਦਿੱਤੀ ਜਾਂਦੀ ਤੇ ਦੋਹਾਂ ਪਾਸਿਆਂ ਦੇ ਸੈਨਿਕ ਆਪਣੇ ਆਪਣੇ ਜ਼ਖਮੀ ਸ਼ਹੀਦ ਹੋਏ ਸਾਥੀਆਂ ਨੂੰ ਸੰਭਾਲਣ ਲਈ ਨਿਕਲਦੇ। ਸਿੰਘਾਂ ਵਿੱਚ ਇੱਕ ਭਾਈ ਕਨ੍ਹਈਆ ਨਾਂ ਦਾ ਸਿੱਖ ਸੀ। ਉਹ ਮੋਢੇ ਤੇ ਪਾਣੀ ਦੀ ਮਸ਼ਕ ਰੱਖੀ ਮੈਦਾਨ ਵਿੱਚ ਡਿੱਗੇ ਪਏ ਜ਼ਖਮੀਆਂ ਨੂੰ ਪਾਣੀ ਪਿਆਇਆ ਕਰਦਾ ਸੀ, ਨਾਲੇ ਉਹਨਾਂ ਦੀ ਮਰ੍ਹਮ ਪੱਟੀ ਵੀ ਕਰ ਦਿਆ ਕਰਦਾ। ਇੱਕ ਦਿਨ ਸਿੰਘਾਂ ਨੇ ਗੁਰੂ ਜੀ ਪਾਸ ਭਾਈ ਕਨ੍ਹਈਏ ਦੇ ਵਿਰੁੱਧ ਸ਼ਿਕਾਇਤ ਕਰ ਦਿੱਤੀ ਕਿ ਹਜ਼ੂਰ, ਭਾਈ ਕਨ੍ਹਈਆ ਦੁਸ਼ਮਣਾਂ ਦੀ ਮਦਦ ਕਰਦੇ ਨੇ। ਉਹ ਕਿਵੇਂ? ਸਤਿਗੁਰੂ ਮਹਾਰਾਜ ਨੇ ਪੁੱਛਣਾ ਕੀਤਾ, ਭਾਈ ਉਹ ਕਿਵੇਂ ਮਦਦ ਕਰਦੇ ਨੇ ਦੁਸ਼ਮਣਾਂ ਦੀ?
ਅੱਗੋਂ ਦੱਸਣਾ ਕੀਤਾ ਸਿੰਘਾਂ ਨੇ ਕਿ ਉਹ ਆਪਣੇ ਪਾਸੇ ਦੇ ਜ਼ਖਮੀਆਂ ਦੇ ਨਾਲ ਨਾਲ ਦੁਸ਼ਮਣ ਦੇ ਘਾਇਲ ਸਿਪਾਹੀਆਂ ਨੂੰ ਵੀ ਪਾਣੀ ਪਿਲਾਉਂਦੇ ਨੇ ਤੇ ਉਹਨਾਂ ਦੀ ਮਰ੍ਹਮ ਪੱਟੀ ਕਰਦੇ ਹਨ। ਉਹ ਰਾਜੀ ਹੋ ਕੇ ਫਿਰ ਸਾਡੇ ਨਾਲ ਆ ਲੜਦੇ ਨੇ। ਗੁਰੂ ਜੀ ਨੇ ਭਾਈ ਕਨ੍ਹਈਆ ਜੀ ਤੋਂ ਪੁੱਛਿਆ, ਕਿਉਂ ਭਾਈ ਕਨ੍ਹਈਆ ਜੀ, ਇਹ ਸ਼ਿਕਾਇਤ ਠੀਕ ਹੈ? ਭਾਈ ਕਨ੍ਹਈਆ ਜੀ ਹੱਥ ਜੋੜ ਕੇ ਖੜ੍ਹੇ ਹੋ ਜਾਂਦੇ ਨੇ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਨਾਮ ਦੀ ਖੁਮਾਰੀ ਭਰੀ ਹੋਈ ਹੈ। ਨਿਮਰ ਭਾਵ ਦੇ ਨਾਲ ਬੋਲੇ ਭਾਈ ਕਨ੍ਹਈਆ ਜੀ, ਸਤਿਗੁਰੂ ਮਹਾਰਾਜ ਜੀਓ, ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਦੁਸ਼ਮਣ ਕੌਣ ਹੈ ਤੇ ਦੋਸਤ ਕੌਣ ਹੈ। ਮੈਨੂੰ ਤਾਂ ਹਰ ਜੀਵ ਦੇ ਵਿੱਚ ਆਪ ਜੀਆਂ ਦਾ ਰੂਪ ਹੀ ਦਿਖਾਈ ਦਿੰਦਾ ਹੈ। ਤੇ ਸਤਿਗੁਰੂ ਮਹਾਰਾਜ ਇਹ ਉੱਤਰ ਸੁਣ ਕੇ ਅਤੀ ਪ੍ਰਸੰਨ ਹੋਏ। ਪਿਆਰ ਨਾਲ ਭਾਈ ਕਨ੍ਹਈਆ ਜੀ ਦੀ ਪਿੱਠ ਥਾਪੜ ਕੇ ਕਹਿਣ ਲੱਗੇ, ਭਾਈ ਜੀ, ਤੁਸੀਂ ਧੰਨ ਹੋ, ਤੁਸੀਂ ਸੱਚ ਨੂੰ ਪਾ ਲਿਆ ਹੈ। ਅਕਾਲ ਪੁਰਖ ਤੁਹਾਡਾ ਸੇਵਾ ਬ੍ਰਤ ਇਸੇ ਤਰ੍ਹਾਂ ਨਿਭਾਈ ਜਾਏ। ਫਿਰ ਹਜ਼ੂਰ ਨੇ ਸਿੰਘਾਂ ਵੱਲ ਤੱਕ ਕੇ ਫਰਮਾਇਆ, ਭਾਈ ਕਨ੍ਹਈਆ ਜੀ ਨੇ ਮਾਨਵ ਪ੍ਰੇਮ ਦੀ ਅਤੀ ਉੱਤਮ ਮਿਸਾਲ ਕਾਇਮ ਕੀਤੀ ਹੈ। ਹਰ ਸਿੰਘ ਦਾ ਫਰਜ਼ ਹੈ ਕਿ ਦੀਨਾਂ, ਦੁਖੀਆਂ, ਘਾਇਲਾਂ ਆਦਿ ਦੀ ਸੇਵਾ ਕਰੇ, ਭਾਵੇਂ ਉਹ ਮਿੱਤਰ ਹੋਣ ਜਾਂ ਸ਼ਤਰੂ। ਨਵਾਂ ਉਪਦੇਸ਼ ਲੈ ਕੇ ਸਤਿਗੁਰੂ ਮਹਾਰਾਜ ਤੋਂ ਸਿੰਘ ਫਿਰ ਜੰਗ ਦੇ ਵਿੱਚ ਜੂਝਣ ਲੱਗਦੇ ਨੇ। ਮੁਗਲ ਸੈਨਾਪਤੀ ਬੜੇ ਔਖੇ ਹੋ ਰਹੇ ਸਨ। ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਾਇਆਂ 7 ਮਹੀਨਿਆਂ ਤੋਂ ਉੱਪਰ ਹੋ ਚੁੱਕੇ ਸਨ। ਇਸ ਦੌਰਾਨ ਉਹਨਾਂ ਨੇ ਅੰਨ ਦਾ ਇੱਕ ਦਾਣਾ ਜਾਂ ਪਾਣੀ ਦਾ ਇੱਕ ਤੁਪਕਾ ਕਿਲ੍ਹੇ ਦੇ ਅੰਦਰ ਨਹੀਂ ਸੀ ਜਾਣ ਦਿੱਤਾ। ਕਿਲ੍ਹੇ ਅੰਦਰ ਅੰਨ ਪਾਣੀ ਦਾ ਐਡਾ ਵੱਡਾ ਭੰਡਾਰ ਨਹੀਂ ਸੀ, ਫਿਰ ਕਿਲ੍ਹੇ ਵਿੱਚ ਘਿਰੇ ਹੋਏ ਸਿੰਘ ਕਿਵੇਂ ਗੁਜ਼ਾਰਾ ਕਰ ਰਹੇ ਹਨ? ਇਹ ਗੱਲਾਂ ਉਹਨਾਂ ਦੀ ਸਮਝ ਵਿੱਚ ਨਹੀਂ ਸੀ ਆ ਰਹੀਆਂ। ਪਰ ਨਵੀਂ ਸਵੇਰ ਉਹ ਇਹ ਆਸ ਲੈ ਕੇ ਜਾਗਦੇ ਕਿ ਅੱਜ ਗੁਰੂ ਜੀ ਹਥਿਆਰ ਸੁੱਟ ਦੇਣਗੇ, ਅੱਜ ਕਿਲ੍ਹੇ ਅੰਦਰ ਘਿਰੇ ਸਿੰਘ ਜੰਗਬੰਦੀ ਦੀ ਦਰਖਾਸਤ ਕਰਨਗੇ। ਪਰ ਉਹਨਾਂ ਦੀ ਆਸ ਪੂਰੀ ਨਾ ਹੁੰਦੀ। ਸਿੰਘ ਸਗੋਂ ਅੱਗੇ ਨਾਲੋਂ ਵੱਧ ਜੋਸ਼ ਦੇ ਨਾਲ ਲੜਦੇ, ਭੁੱਖੇ ਸ਼ੇਰਾਂ ਵਾਂਗ ਉਹਨਾਂ ਤੇ ਟੁੱਟ ਪੈਂਦੇ।
ਮੁਗਲਾਂ ਨੂੰ ਯਕੀਨ ਹੁੰਦਾ ਗਿਆ ਕਿ Guru Gobind Singh ji ਕੋਲ ਸੱਚਮੁੱਚ ਕਰਾਮਾਤੀ ਸ਼ਕਤੀਆਂ ਨੇ, ਸੱਚਮੁੱਚ ਜਾਦੂ ਹੈ, ਸੱਚਮੁੱਚ ਉਹ ਅੱਲਾ ਦੇ ਪੈਗੰਬਰ ਨੇ। ਉਹਨਾਂ ਨੂੰ ਹਾਰ ਦੇਣੀ ਮਨੁੱਖੀ ਤਾਕਤ ਤੋਂ ਬਾਹਰ ਹੈ। ਹੁਣ ਉਹ ਸੋਚਣ ਲੱਗੇ ਕਿ ਜੇਕਰ ਫੌਜੀ ਤਾਕਤ ਦੇ ਨਾਲ ਗੁਰੂ ਜੀ ਨੂੰ ਜਿੱਤਿਆ ਨਹੀਂ ਜਾ ਸਕਦਾ ਤਾਂ ਕੋਈ ਰਾਜਨੀਤਿਕ ਚਾਲ ਚੱਲ ਕੇ ਵੇਖਿਆ ਜਾਵੇ। ਗੁਰੂ ਤਾਂ ਸਿੱਧਾ ਸਾਦਾ ਸੰਨਿਆਸੀ ਹੈ, ਸੰਤ ਹੈ, ਉਹ ਰਾਜਨੀਤਿਕ ਚਾਲਬਾਜ਼ੀਆਂ ਕਿੱਥੋਂ ਸਮਝਣ ਲੱਗਾ। ਉਹਨਾਂ ਨੇ ਇਹ ਸੋਚ ਵਿਚਾਰ ਕੀਤੀ ਤੇ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਉਹਨਾਂ ਨੇ ਗੁਰੂ ਸਾਹਿਬ ਨੂੰ ਸੁਨੇਹਾ ਘੱਲਿਆ ਕਿ ਜੇਕਰ ਤੁਸੀਂ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਕੇ ਚਲੇ ਜਾਓ ਤਾਂ ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ, ਸਾਡੀ ਫੌਜ ਤੁਹਾਡਾ ਰਾਹ ਨਹੀਂ ਰੋਕੇਗੀ। ਅਸੀਂ ਕੇਵਲ ਬਾਦਸ਼ਾਹ ਦੀਆਂ ਨਜ਼ਰਾਂ ਦੇ ਵਿੱਚ ਸੱਚੇ ਹੋਣਾ ਚਾਹੁੰਦੇ ਹਾਂ ਕਿ ਅਸੀਂ ਅਨੰਦਪੁਰ 'ਤੇ ਫਤਿਹ ਪਾ ਲਈ ਹੈ। ਐਵੇਂ ਵਿਅਰਥ ਵਿੱਚ ਸਿਪਾਹੀਆਂ ਦਾ ਲਹੂ ਕਿਉਂ ਡੋਲ੍ਹਿਆ ਜਾ ਰਿਹਾ ਹੈ? ਕੁਝ ਸਮਾਂ ਪਾ ਕੇ ਤੁਸੀਂ ਮੁੜ Anandpur Sahib ਪਰਤ ਆਉਣਾ। ਤੇ ਮੁਗਲ ਸੈਨਾਪਤੀਆਂ ਨੇ ਆਪਣੇ ਵਾਅਦੇ ਦਾ ਯਕੀਨ ਦਿਵਾਉਣ ਲਈ ਕੁਰਾਨ ਦੀਆਂ ਕਸਮਾਂ ਖਾਧੀਆਂ ਤੇ ਉਹਨਾਂ ਦੇ ਸਾਥੀ ਪਹਾੜੀ ਰਾਜਿਆਂ ਨੇ ਆਪਣੇ ਵਚਨ ਦਾ ਭਰੋਸਾ ਦਿਵਾਉਣ ਲਈ ਗੀਤਾ ਦੀਆਂ ਸਹੁੰਆਂ ਖਾਧੀਆਂ। ਪਰ ਗੁਰੂ ਜੀ ਕੇਵਲ ਕੁਸ਼ਲ ਸੈਨਾਪਤੀ ਹੀ ਨਹੀਂ ਸਨ, ਉਹ ਰਾਜਨੀਤੀ ਤੇ ਦੂਰ ਦ੍ਰਿਸ਼ਟਤਾ ਵੀ ਰੱਖਦੇ ਸਨ। ਉਹ ਝੱਟ ਭਾਂਪ ਗਏ ਕਿ ਯੁੱਧ ਅਤੇ ਘੇਰੇ ਰਾਹੀਂ ਜਿੱਤ ਹੁੰਦੀ ਨਾ ਵੇਖ ਕੇ ਦੁਸ਼ਮਣ ਹੁਣ ਧੋਖੇ ਤੇ ਫਰੇਬ ਤੋਂ ਕੰਮ ਲੈਣਾ ਚਾਹੁੰਦਾ ਹੈ। ਉਹਦੀ ਚਾਲ ਇਹ ਹੈ ਕਿ ਅਸੀਂ ਆਪਣਾ ਮਜ਼ਬੂਤ ਗੜ੍ਹ ਛੱਡ ਕੇ ਬਾਹਰ ਨਿਕਲੀਏ ਤੇ ਉਹ ਸਾਨੂੰ ਘੇਰ ਲੈਣ। ਉਹਨਾਂ ਨੇ ਦੁਸ਼ਮਣ ਦੀ ਬੇਨਤੀ ਮੰਨਣ ਤੋਂ ਨਾਂਹ ਕਰ ਦਿੱਤੀ, ਪਰ ਦੂਜੇ ਪਾਸੇ ਕਿਲ੍ਹੇ ਵਿੱਚ ਅੰਨ ਦਾਣਾ ਕਈ ਦਿਨਾਂ ਤੋਂ ਮੁੱਕ ਚੁੱਕਾ ਸੀ। ਲੰਗਰ ਕਈ ਦਿਨਾਂ ਤੋਂ ਮਸਤਾਨੇ ਪਏ ਸਨ। ਕਿਲ੍ਹੇ ਅੰਦਰਲੇ ਸਿੱਖ ਕਈ ਦਿਨਾਂ ਤੋਂ ਭੁੱਖੇ ਸਨ। ਉਹਨਾਂ ਦੀ ਬਹੁਤੀ ਸੰਖਿਆ ਗੁਰੂ ਜੀ ਉੱਤੇ ਪੂਰੀ ਸ਼ਰਧਾ ਰੱਖ ਕੇ ਬੈਠੀ ਹੋਈ ਸੀ ਤੇ ਧਰਮ ਦੀ ਖਾਤਰ ਜਾਨਾਂ ਵਾਰ ਦੇਣ ਵਾਲੇ ਦ੍ਰਿੜ ਸਿੰਘ, ਪਰ ਕੁਝ ਸਿੱਖ ਅਜਿਹੇ ਵੀ ਸਨ ਜਿਨ੍ਹਾਂ ਦੇ ਹਿਰਦੇ ਡੋਲ ਗਏ ਸਨ। ਇਸ ਲੰਮੇ ਸਮੇਂ ਦੇ ਯੁੱਧ ਤੇ ਲੰਮੇ ਫਾਕਿਆਂ ਤੋਂ ਘਬਰਾ ਕੇ ਉਹ ਉੱਠੇ। ਇਹਨਾਂ ਨੂੰ ਧਰਮ ਦੀ ਖਾਤਰ ਸ਼ਹੀਦੀ ਪਾਉਣ ਨਾਲੋਂ ਆਪਣੀਆਂ ਜਾਨਾਂ ਪਿਆਰੀਆਂ ਲੱਗਣ ਲੱਗ ਪਈਆਂ ਸਨ।
ਉਹਨਾਂ ਨੇ ਗੁਰੂ ਜੀ ਤੇ ਜ਼ੋਰ ਪਾਇਆ ਕਿ ਉਹ ਮੁਗਲਾਂ ਦੀ ਪੇਸ਼ਕਸ਼ ਦਾ ਫਾਇਦਾ ਉਠਾ ਕੇ ਅਨੰਦਪੁਰ ਤੋਂ ਨਿਕਲ ਚੱਲਣ, ਪਰ ਗੁਰੂ ਜੀ ਨਾ ਮੰਨੇ। ਗੁਰੂ ਜੀ ਮੁਗਲਾਂ ਦੀ ਮੱਕਾਰੀ ਨੂੰ ਜਾਣਦੇ ਸਨ, ਪਰ ਡੋਲੇ ਹੋਏ ਸਿੱਖ ਫੇਰ ਵੀ ਨਿਕਲਣ ਤੇ ਜ਼ੋਰ ਦੇਈ ਜਾ ਰਹੇ ਸਨ। ਤਦ ਗੁਰੂ ਜੀਆਂ ਨੇ ਉਹਨਾਂ ਨੂੰ ਕਿਹਾ, ਜੇ ਤੁਸੀਂ ਸਾਥੋਂ ਬੇਮੁਖ ਹੋ ਕੇ ਜਾਣਾ ਚਾਹੁੰਦੇ ਹੋ ਤਾਂ ਸਾਨੂੰ ਬੇਦਾਵਾ ਲਿਖ ਕੇ ਦੇ ਜਾਵੋ ਕਿ ਅੱਜ ਤੋਂ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਨਾਸ਼ਵਾਨ ਸਰੀਰਾਂ ਦੇ ਮੋਹ ਵਿੱਚ ਫਸੇ ਹੋਏ ਸਿੱਖਾਂ ਨੇ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ ਤੇ ਆਪਣੇ ਸਾਥੀਆਂ ਨੂੰ ਛੱਡ ਕੇ Anandpur Sahib ਤੋਂ ਨਿਕਲ ਜਾਂਦੇ ਨੇ।